ਤੇ ਬਾਬਾ ਜੀ, ਜਿਵੇਂ ਆ ਵੇਖ ਰਹੇ ਵੀਡੀਓ ਦੇ ਵਿੱਚ ਤੁਹਾਨੂੰ ਕੁੱਤਿਆਂ ਨੇ ਘੇਰ ਕੇ ਕਾਫੀ ਤੁਹਾਨੂੰ ਜ਼ਖਮੀ ਕਰ ਦਿੱਤਾ, ਤੇ ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਜੀ ਦੁਕਾਨ ਤੋਂ ਆ ਰਿਹਾ।
ਕਿ- ਕਿਹੜੀ ਦੁਕਾਨ ਤੋਂ?
ਆੜ੍ਹਤੀਆਂ ਦੇ।
ਤੇ ਤੁਹਾਨੂੰ ਪਤਾ ਨਹੀਂ ਲੱਗਾ ਜਦੋਂ ਇ- ਇੱਕ
ਮੈਨੂੰ ਪਤਾ ਨਹੀਂ ਲੱਗਾ, ਪਿੱਛੋਂ ਪੈ ਗਏ ਮੈਨੂੰ, ਗਾੜੀਓਂ ਪੈ ਗਏ।
ਕਿੰਨੇ ਕੁ ਕੁੱਤੇ?
ਛੇ ਕੁੱਤੇ, ਸੱਤ, ਇੱਕੋ ਜਿਹੇ ਹੈ ਵੀ, ਨਿੱਕੇ ਨਹੀਂ, ਇੱਕੋ ਜਿਹੇ।
ਤੇ ਕਿੰਨਾ ਕੁ ਜ਼ਖਮੀ ਕੀਤਾ ਤੁਹਾਨੂੰ?
ਜ਼ਖਮੀ ਮੈਨੂੰ ਜੀ ਆਹ ਵੇਖ ਲਓ, ਪੰਨੀ ਚੌਂ ਥਾਈਂ ਬਾਹਾਂ ਮੇਰੀਆਂ ਦਾ, ਆਹ ਜਿਹੜੀ ਮੇਰੀ ਉਂਗਲ ਨਹੀਂ ਸਿੱਧੀ ਉੱਠੀ ਤਾਂ ਨਾਲ ਉਹ ਲੱਗਾ। ਦੋ ਥਾਈਂ ਆਇਆ ਗੁੱਟ ਤੇ, ਉਹ ਇੱਕ ਬੰਨੇ ਹੱਡੀ ਨੂੰ ਦੰਦ ਵੱਜਾ, ਹੱਡੀ ਕਮਜ਼ੋਰ ਆ। ਇੱਕ ਆ ਆਹ ਹੱਥ ਦੀ ਨਾੜ ਟੁੱਟੀ ਆ ਖੱਬੇ ਦੀ।
ਤੇ ਬਾਪੂ ਜੀ, ਉਮਰ ਕਿੰਨੀ ਕੁ ਤੁਹਾਡੀ?
ਹਾਂਜੀ?
ਕਿੰਨੀ ਕੁ ਉਮਰ?
ਉਮਰ ਮੇਰੀ ਚਲੋ ਤੁਸੀਂ ਅੱਸੀ ਗਿਣ ਲਿਓ, ਅੱਸੀ ਤੋਂ ਸਾਲ ਛੇ ਮਹੀਨੇ ਛੋਟਾ ਹੋਣਾ, ਅੱਸੀ ਗਿਣ ਲਿਓ।
ਜਿਵੇਂ ਹੁਣ ਤੁਹਾਨੂੰ ਜਿੱਦਾਂ ਜ਼ਖਮੀ ਕਰਤਾ ਕੁੱਤਿਆਂ ਨੇ, ਉਸ ਤੋਂ ਬਾਅਦ ਫਿਰ ਕਿੱਥੋਂ ਇਲਾਜ ਕਰਾ ਰਹੇ ਜੀ?
ਇਲਾਜ ਭਾਈ ਆਪ ਦਾ ਜੀ ਕਰਾ ਰਿਹਾ ਪ੍ਰਾਈਵੇਟ, ਚੋਲੇ ਸਾਹਿਬ ਦਾ ਮੁੰਡਾ ਉਹਦੇ ਕੋਲ।
ਤੇ ਕਿੰਨੇ ਕੁ ਟਾਂਕੇ ਲੱਗੇ ਤੁਹਾਡੇ?
ਟਾਂਕੇ ਮੇਰੇ ਜੀ ਪੰਜੀ ਲੱਗੇ।
ਬਾਪੂ ਜੀ, ਹੁਣ ਵੇਖੋ, ਜਿਵੇਂ ਤੁਹਾਨੂੰ ਕੁੱਤਿਆਂ ਨੇ ਘੇਰ ਕੇ ਇੱਦਾਂ ਵੇਖੋ ਨੁਕਸਾਨ ਕੀਤਾ ਹਨਾ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ? ਵੇਖੋ, ਤੁਸੀਂ ਬਜ਼ੁਰਗ ਜੇ, ਤੁਹਾਡੇ ਇੱਦਾਂ ਤੁਹਾਡੇ ਨਾਲ ਹੋਇਆ ਵਾ, ਤੁਹਾਡੇ ਨਾਲ ਤਾਂ ਚਲੋ ਹੋ ਗਿਆ, ਹੋਰ ਅੱਗੇ ਕਿਸੇ ਦੇ ਨਾਲ ਇੱਦਾਂ ਨਾ ਹੋਵੇ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਕਿ ਇਹੋ ਜਿਹੇ ਅਵਾਰਾ ਜਿਹੜੇ ਕੁੱਤੇ ਆ, ਇਹਨਾਂ ਨੂੰ ਫੜਿਆ ਜਾਵੇ?
ਪਹਿਲੀ ਗੱਲ ਹੈ ਵੀ ਕੁੱਤੇ ਮੁਕਾਏ ਜਾਣ, ਇਹ ਬੜੀ ਥਾਈਂ ਚਾਂਸ ਹੋਇਆ।
ਹਾਂਜੀ।
ਦੂਜੀ ਹੈ ਵੀ ਜੇ ਗੌਰਮੈਂਟ ਦਾ ਇਰਾਦਾ ਦੇਖੋ ਖਾਣ ਪੀਣ ਨੂੰ ਕਹਿੰਦੇ ਫਿਰ। ਪਹਿਲੀ ਗੱਲ ਵੀ ਨੰਬਰ ਦੇ ਕੁੱਤੇ ਨਾ ਰਹਿਣ, ਹੋਰ ਵੀ ਗਾਂਹ ਕਿਸੇ ਦਾ ਡਰ ਬਹੁਤ। ਜੇ ਨਾ ਇੱਕ ਮਿੰਟ ਜਾਵੇ ਮੁੰਡਾ ਤਾਂ ਮੇਰੀ ਜਾਨ ਗਈ, ਏਦਾਂ ਸਿੱਧਾ ਹੀ ਮੈਨੂੰ ਢਾਹ ਲਿਆ।
ਖਾਲੀ ਮੇਰਾ ਮੂੰਹ ਜਿਹੜਾ ਵੱਜ ਗਿਆ, ਅੱਖਾਂ ਵੱਜ ਗਈਆਂ ਮੇਰੇ।
ਅਸੀਂ ਜਦੋਂ ਛੋਟੇ ਹੁੰਦੇ, ਨਿੱਕੇ ਨਿੱਕੇ ਹੁੰਦੇ ਸੀ, ਤੇ ਉਦੋਂ ਕੁੱਤਿਆਂ ਨੂੰ ਪਾਉਣ ਆਉਂਦੇ ਹੁੰਦੇ ਸੀ ਦਵਾਈ ਗੁੜ ਦੇ ਵਿੱਚ, ਤੇ ਉਦੋਂ ਬਾਅਦ ਪਤਾ ਨਹੀਂ ਕੀ ਕਾਨੂੰਨ ਬਣਾਇਆ ਇਹਨਾਂ ਨੇ। ਉਹ ਕੁੱਤੇ ਹੁਣ ਦੋਨਾਂ ਦੀ ਕੁੱਤਿਆਂ ਦੀ ਓਨੀ ਬੰਦਿਆਂ ਦੀ ਆਬਾਦੀ, ਓਨੀ ਕੁੱਤਿਆਂ ਦੀ ਹੋ ਗਈ ਆ, ਤੇ ਨਾ ਬੱਚਾ ਜਾ ਸਕਦਾ ਬਾਹਰ, ਨਾ ਬਜ਼ੁਰਗ ਜਾ ਸਕਦਾ ਵਾ। ਤੇ ਹਰ ਚੌਥੇ ਪੰਜਵੇਂ ਦਿਨ ਇਹ ਘਟਨਾ ਵਾਪਰੀ ਹੁੰਦੀ ਕਿਤੇ ਨਾ ਕਿਤੇ, ਕਦੀ ਬੱਚੇ ਨੂੰ, ਕਦੇ ਬਜ਼ੁਰਗ ਨੂੰ, ਕਦੇ ਨਾ ਕਦੇ ਹੁੰਦਾ ਹੀ ਆ। ਤੁਸੀਂ ਜਦੋਂ ਮਰਜ਼ੀ ਨੈੱਟ ਖੋਲ੍ਹ ਕੇ ਵੇਖ ਸਕਦੇ ਜੀ। ਤੇ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਇੱਕ ਤੇ ਬਾਪੂ ਦਾ ਜ਼ਿਆਦਾ ਜਿਹੜਾ ਵਾ ਵੀ ਸਰੀਰ ਬਜ਼ੁਰਗ ਆ, ਤੇ ਇੱਕ ਮਿਡਲ ਕਲਾਸ ਫੈਮਿਲੀ ਆ, ਤੇ ਹੁਣ ਖਰਚਾ ਇੰਨਾ ਕਿੱਥੋਂ ਲੱਗੇ? ਚਾਰ ਪੰਜ ਹਜ਼ਾਰ ਰੁਪਈਆ ਲੱਗ ਚੁੱਕਾ ਵਾ, ਤੇ ਪੱਟੀ ਹੁੰਦੀ ਦੂਜੇ ਤੀਜੇ ਦਿਨ। ਤੇ ਅਸੀਂ ਤੇ ਉਹਨੇ ਵੀ ਕੁੱਤਿਆਂ ਦਾ ਹੁਣ ਇਲਾਜ ਤੇ ਇਹਦਾ ਔਖਾ ਸੌਖਾ ਹੋ ਕੇ ਚਲੋ ਜਿਹੜਾ ਕਰਾਉਣਾ ਹੁਣ ਕਰਾ ਹੀ ਲੈਣਾ, ਬਾਕੀ ਕੁੱਤਿਆਂ ਦੀ ਜਿਹੜੀ ਆ ਵੀ ਇਹਨਾਂ ਦੀ ਕੋਈ ਨਾ ਕੋਈ ਕੀਤੀ ਜਾਵੇ ਨਸਬੰਦੀ ਫੜ ਕੇ ਜਿਹੜੇ।